ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੀਬੀਬੀ ਬਲਾਚੌਰ ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਬਲਾਚੌਰੀਆ। ਤੇ ਦੋਸਤੋ, ਮੈਂ ਇੱਕ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਸਾਂਝੀ ਕਰਨੀ ਸੀ। ਮੈਂ ਹੁਣੇ ਹੁਣੇ ਵਾਰਡ ਨੰਬਰ ਅੱਠ ਦੇ ਵਿੱਚ ਸਕੂਟਰੀ ਲਾਈ ਸੀ ਆਪਣੀ। ਪਹਿਲਾਂ ਵੀ ਮੈਂ ਉੱਧਰੋਂ ਘੁੰਮ ਕੇ ਆਇਆ, ਪਰ ਪਹਿਲਾਂ ਠੀਕ ਸੀ, ਮੈਂ ਲੋਗੋ ਨਹੀਂ ਲਵਾਇਆ ਸੀਗਾ ਸਕੂਟਰੀ ਦੇ ਉੱਪਰ, ਛੋਟੀ ਜਿਹੀ ਆਪਣੀ ਸਕੂਟਰੀ। ਦੇਖੋ, ਮੈਂ ਮਿਹਨਤ ਕਰਕੇ ਸਾਰਾ ਕੁਝ ਕੀਤਾ ਨਾ, ਤੁਹਾਨੂੰ ਸਭ ਨੂੰ ਪਤਾ। ਜੇ ਬਿੰਦੂ ਖਰੋੜੀਏ ਤੋਂ ਨਾਮ ਬਿੰਦੂ ਬਲਾਚੌਰੀਆ ਰੱਖਤਾ ਤਾਂ ਉਹ ਵੀ ਕਿਸੇ ਢੰਗ ਨਾਲ ਰੱਖਿਆ ਹਨਾ। ਤੁਸੀਂ ਸਾਰਿਆਂ ਨੇ ਪਿਆਰ ਦਿੱਤਾ। ਬਿੰਦੂ ਖਰੋੜੀਆ ਅੱਜ ਵੀ ਬਿੰਦੂ ਖਰੋੜੀਆ ਹੀ ਆ, ਠੀਕ ਆ। ਮੈਂ ਤੁਹਾਨੂੰ ਦਿਖਾਲਦਾ, ਦੇਖੋ ਕਿੱਡੀ ਵੱਡੀ ਝਬਰੀਟ ਕੋਈ ਬੰਦਾ ਮਾਰ ਕੇ ਗਿਆ। ਫਿਰ ਪਤਾ ਕਿਆ ਗੱਲ ਆ, ਫਿਰ ਨਾ ਤੁਸੀਂ ਸਾਰੇ ਜਣੇ ਕਈ ਵਾਰੀ ਮੈਨੂੰ ਮੈਸੇਜ ਕਰਕੇ ਕਹਿੰਦੇ ਆ ਵੀ ਤੂੰ ਗਰਮ ਬੋਲਦਾ ਹਨਾ। ਫਿਰ ਤੁਸੀਂ ਕੋਈ ਬੰਦੇ ਐਦਾਂ ਦੇ ਮੇਰੇ ਭਰਾ ਵੀ ਹੁੰਦੇ ਆ ਵੀ ਜਿਹੜੇ ਇਹ ਕਿਸੇ ਮੇਰੇ ਭਰਾਵਾਂ ਕੋਲੋਂ ਫੋਨ ਕਰਾਉਂਦੇ ਆ ਕਿ ਉਹ ਗਰਮ ਬੋਲਦਾ, ਗਾਲਾਂ ਕੱਢਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿਹਨੇ ਵੀ ਇਹ ਮੈਂ ਤੋਂ ਗਾਲ ਤਾਂ ਨਿਕਲਣ ਲੱਗੀ, ਪਰ ਮੇਰੀਆਂ ਭੈਣਾਂ ਸੁਣਦੀਆਂ ਆ, ਮੈਂ ਇਦਾਂ ਗਲਤ ਸ਼ਬਦ ਮੈਂ ਬੋਲਣਾ ਨਹੀਂ ਚਾਹੁੰਦਾ, ਪਰ ਜਿਹਨੇ ਵੀ ਇਹ ਇਹ ਕਰਤੂਤ ਕੀਤੀ ਆ, ਜੇ ਤੁਹਾਡੇ 'ਚ ਦਮ ਆ, ਆਪਣੇ ਪ੍ਰਾਹੁਣੇ ਨਾਲ ਸਿੱਧਾ ਟੱਕਰ ਲਓ। ਤੁਸੀਂ ਉੱਦੇ ਰੁਪਈਆ ਦੇਣ ਨੂੰ ਫਿਰਦੇ ਆ, ਪ੍ਰਾਹੁਣੇ ਆਪਣੇ ਨਾਲ ਸਿੱਧਾ ਹੀ ਟੱਕਰ ਲਓ। ਪਤਾ ਤਾਂ ਮੈਨੂੰ ਵੀ ਇਹ ਕੌਣ ਆ, ਪਰ ਮੈਂ ਕਹਿ ਦਿੱਤਾ ਕੋਈ ਗੱਲ ਨਹੀਂ, ਜਿੱਥੇ ਕੈਮਰੇ ਲੱਗੇ ਹੋਏ ਜੇ ਮੈਂ ਦੇਖ ਲਿਆ ਤਾਂ ਮਿੱਤਰਾ ਕਾਰਵਾਈ ਕੀਤੀ ਜਾਊਗੀ, ਇਹ ਗੱਲ ਯਾਦ ਰੱਖੀ ਮੇਰੀ। ਮੈਨੂੰ ਇੱਕ ਗੱਲ ਨਹੀਂ ਸਮਝ ਆਈ ਸਾਲੇ, ਇੰਨੀ ਜੈਲਸੀ ਮੇਰੇ ਤੋਂ, ਇੰਨੀ ਜੈਲਸੀ ਪੀਬੀਬੀ ਬਲਾਚੌਰ ਦੇ ਚੈਨਲ ਤੋਂ, ਇੰਨੀ ਜੈਲਸੀ, ਸਕੂਟਰੀ ਤਾਂ ਨਿੱਕੀ ਜਿਹੀ ਆ, ਉਹ ਤੋਂ ਵੀ ਜੈਲਸੀ ਆ ਤੁਹਾਨੂੰ। ਮੇਰਾ ਸਾਲਾ ਕੋਈ ਭੈਣ ਦੇਣ ਨੂੰ ਫਿਰਦਾ ਆਪਣੀ, ਜੇ ਆਪਣੀ ਭੈਣ ਜ਼ਿਆਦਾ ਦੇਣ ਨੂੰ ਜੀ ਕਰਦਾ ਨਾ, ਮੈਨੂੰ ਸਿੱਧਾ ਟੱਕਰ ਲਓ, ਸਿੱਧਾ ਦੇ ਦਵਾ ਕੇ ਹਾਰ ਪਵਾ ਲੈਂਦੇ ਆ, ਦੇ ਲੈਂਦੇ ਆ। ਫਿਰ ਤੁਸੀਂ ਕਹਿਣਾ ਗਲਤ ਬੋਲਦਾ। ਯਾਰ ਮੈਨੂੰ ਇੱਕ ਗੱਲ ਦਾ ਜਵਾਬ ਦਿੱਤਾ ਜਾਓ, ਤੁਹਾਨੂੰ ਮੈਂ ਝਬਰੀਟ ਦਿਖਾ ਲਈ ਆ, ਦੁਬਾਰਾ ਫੇਰ ਦਿਖਾ ਦਿੰਦਾ। ਆ ਦੇਖ ਲਓ ਤੁਸੀਂ, ਲੈ ਆ ਮੈਂ ਲੋਗੋ ਛੋਟਾ ਜਿਹਾ ਲਵਾਇਆ ਸੀ, ਮੈਂ ਕਿਹਾ ਚੱਲ ਮੈਂ ਵੈਸੇ ਚਲੋ ਚੈਨਲ ਚਲਾਉਂਦੇ ਆ ਆਪਾਂ ਹਨਾ, ਤੇ ਆਪਾਂ ਮਿਹਨਤ ਕਰਦੇ ਆ, ਮੇਰੀ ਮਿਹਨਤ ਬੋਲਦੀ ਆ, ਪਤਾ ਲੱਗਦਾ ਹਨਾ। ਆਹੀ ਚੈਨਲ ਦਾ ਲੋਗੋ ਆ, ਤੁਹਾਨੂੰ ਆ ਵੀ ਦਿਖਾ ਦਿੰਦਾ। ਆ ਝਬਰੀਟ ਦੇਖੋ ਕਿੱਡੀ ਵੱਡੀ ਮਾਰੀ ਉਹ ਹਨਾ। ਫਿਰ ਨਾ ਤੁਸੀਂ ਤੁਸੀਂ ਫਿਰ ਕਈ ਬੰਦਿਆਂ ਕੋਲੋਂ ਨਾ ਫੋਨ ਕਰਵਾਉਂਦੇ ਆ, ਇਹ ਮੇਰੇ ਸਾਲੇ ਫਿਰ ਫਿਰ ਕਈ ਵਾਰੀ ਫੋਨ ਕਰਾਉਂਦੇ ਹੁੰਦੇ ਆ ਬਈ ਭਾਜੀ ਜੀਜੇ ਨੂੰ ਕਹੋ ਵੀਡੀਓ ਡਿਲੀਟ ਕਰ ਦੇਵੇ, ਭਾਜੀ ਜੀਜੇ ਨੂੰ ਕਹੋ ਬਈ ਵੀ ਉਹ ਗਰਮ ਨਾ ਬੋਲੇ, ਭਾਜੀ ਜੀਜੇ ਨੂੰ ਕਹੋ ਵੀ ਏਦਾਂ ਨਾ ਕਰੇ। ਫਿਰ ਤੁਸੀਂ ਸਾਲੇ ਉਹ ਮੋਢਿਆਂ ਤੇ ਦੂਜਿਆਂ ਤੇ ਚੜ੍ਹ ਚੜ੍ਹ ਕੇ ਜਾਣ ਲੱਗੇ, ਉਹ ਐ ਕਰ ਦਵਾਂਗੇ, ਉਹ ਕਰ ਦਵਾਂਗੇ, ਹੋਣਾ ਫੇਰ ਫੇਰ ਵੀ ਨਹੀਂ ਕੁਛ ਤੁਹਾਡੇ ਕੋਲੋਂ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਮੈਂ ਕੋਈ ਗੱਲ ਨਹੀਂ, ਜਿੱਥੇ ਖੜੀ ਸੀ ਸਕੂਟਰੀ, ਜੇ ਇੱਥੇ ਕੈਮਰੇ ਦੇ ਵਿੱਚ ਕਿਸੇ ਦੀ ਆਈ ਫੋਟੋ ਜਾਂ ਵੀਡੀਓ ਆਈ, ਮੇਰੀ ਗੱਲ ਯਾਦ ਰੱਖਿਓ ਜੀ, ਮੈਂ ਤੈਨੂੰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਚਾਹੁੰਦਾ, ਮੈਨੂੰ ਡਰ ਡਰਵਾ ਨਹੀਂ ਕਿਸੇ ਦਾ ਵੀ ਹੈਗਾ। ਤੇ ਜੇ ਆਪਾਂ ਕੋਲੋਂ ਕਿਸੇ ਵੀ ਤਰ੍ਹਾਂ ਦੀ ਕਦੇ ਮਿਸਟੇਕ ਹੁੰਦੀ ਤਾਂ ਤੁਹਾਨੂੰ ਦੱਸੋ, ਆਪਾਂ ਉਸ ਚੀਜ਼ ਦੇ ਦੇਣ ਯੋਗ ਹਾਂ। ਪਰ ਆਹ ਤੁਸੀਂ ਚੀਜ਼ਾਂ ਜਿਹੜੀਆਂ ਕਰਨ ਲੱਗੇ ਹੋ ਸਾਡੇ ਨਾਲ, ਇਹ ਤੁਸੀਂ ਏਦਾਂ ਸਾਨੂੰ ਥੱਲੇ ਹਰਾ ਦੂੰਗੇ? ਹੈਗਾ ਤੁਹਾਡੇ 'ਚ ਦਮ ਇੰਨਾ ਹਰਾਉਣ ਦੇ ਵਿੱਚ? ਤੁਸੀਂ ਆਪਣੇ ਪ੍ਰਾਹੁਣੇ ਦੀ ਸਕੂਟਰੀ ਦੇ ਉੱਪਰ ਆਹ ਝਬੀਟਾ ਮਾਰ ਕੇ ਇਹ ਸਾਬਤ ਹੀ ਕਿਆ ਕਰਨਾ ਚਾਹੁੰਦੇ ਤੁਸੀਂ ਸਾਲੇ ਹੋ? ਫਿਰ ਸਾਲੇ ਮੇਰੇ ਕਹਿੰਦੇ ਵੀ ਮੈਨੂੰ ਸਾਨੂੰ ਗਰਮ ਬੋਲਦਾ, ਸਾਨੂੰ ਗਾਲਾਂ ਕੱਢਦਾ। ਤੇ ਮੈਂ ਗਾਲਾਂ ਨਾ ਕੱਢਾਂ ਹੋਰ ਕਿਆ ਕਰਾਂ? ਮੈਂ ਉਹ ਲੋਗੋ ਸਾਲਾ ਸੌ ਰੁਪਏ ਦਾ ਵੀ ਨਹੀਂ ਲੋਗੋ ਹੋਣਾ ਵੀ ਜਿਹੜਾ ਲਵਾਇਆ ਮੈਂ ਮਿਹਨਤ ਨਾਲ ਸਕੂਟਰੀ ਲਈ, ਉਹ ਸਕੂਟਰੀ ਤਾਂ ਸਾਲੀ ਹੈ ਪੰਜਾਹ ਹਜ਼ਾਰ ਦੀ, ਉਹਦੇ ਉੱਪਰ ਲੋਗੋ ਲੱਗਿਆ, ਉਹ ਤਾਂ ਮੈਨੂੰ ਪਤਾ ਕਰੋੜਾਂ ਦੇ ਵਿੱਚ ਆ ਉਹ। ਬਾਈ ਜੀ ਮੈਂ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਕਿਸੇ ਦੀਆਂ ਲੱਤਾਂ ਚੁੰਮ ਚੁੰਮ ਕੇ ਨਹੀਂ ਪਹੁੰਚਿਆ ਜਾਂ ਕਿਸੇ ਦੇ ਪਾਣੀ ਨਹੀਂ ਮਾਰੇ ਆਪਾਂ। ਅਸੀਂ ਮਿਹਨਤ ਕੀਤੀ ਹੈ ਤੇ ਸਾਡੀ ਮਿਹਨਤ ਕਿੱਥੇ ਬੋਲਦੀ ਪਤਾ ਲੱਗਦਾ। ਉਹ ਮੇਰੇ ਸਾਲੇ ਨੇ ਕਿਸੇ ਨੇ ਲੋਗੋ ਦੇ ਉੱਪਰ ਉਹ ਝਬਰੀਟ ਮਾਰੀ ਹੈ ਸਕੂਟਰੀ ਉੱਪਰ। ਜ਼ਿਆਦਾ ਚਾਅ ਆ ਰੁਪਈਆ ਦੇਣ ਦਾ, ਮੈਨੂੰ ਸਿੱਧਾ ਕਹਿ ਦੋ ਮੈਂ ਆ ਜਾਂਦਾ, ਮੈਂ ਰੁਪਈਆ ਲੈ ਜਾਂਦਾ ਤੁਹਾਡੇ ਕੋਲ ਆ ਕੇ। ਸਾਲੇ ਮੇਰੇ ਗਾਂਡੂ ਐਦਾਂ ਦੇ ਬੰਦੇ ਸਾਲੇ, ਪਤਾ ਨਹੀਂ ਸਾਲੇ ਤੁਸੀਂ ਕਿਆ ਸਾਬਤ ਕਰਨਾ ਚਾਹੁੰਦੇ ਆ। ਜੇ ਮੈਂ ਗਲਤ ਹੋਵਾਂ ਤਾਂ ਬੰਦੇ ਬਾਈ ਜੀ ਦੱਸ ਦਿਓ, ਆਹ ਤੁਹਾਡੇ ਸਾਹਮਣੇ ਝਬਰੀਟ ਵੱਜੀ ਹੋਈ ਹੈ। ਮੈਂ ਹਜੇ ਹੁਣੇ ਮੇਰੇ ਹਿਸਾਬ ਨਾਲ ਅੱਧਾ ਘੰਟਾ ਪਹਿਲਾਂ ਇਹ ਦੇਖਿਆ, ਠੀਕ ਸੀਗਾ, ਬੜਾ ਵਧੀਆ ਲੋਗੋ। ਮੈਨੂੰ ਲੋਗੋ ਦੀ ਟੈਨਸ਼ਨ ਵੀ ਨਹੀਂ, ਮੈਨੂੰ ਇਹ ਇਹ ਟੈਨਸ਼ਨ ਆ ਵੀ ਯਾਰ ਸੱਚ ਮੈਨੂੰ ਇਹ ਟੈਨਸ਼ਨ ਕਿਸੇ ਚੀਜ਼ ਦੀ ਹੈ ਨਹੀਂ, ਮੈਨੂੰ ਇਹ ਆ ਵੀ ਯਾਰ ਇੰਨੀ ਤੁਸੀਂ ਜੈਲਸੀ ਕਰਦੇ ਇੱਕ ਆਹ ਚੈਨਲ ਦੇ ਉੱਪਰੋਂ, ਆਹ ਚੈਨਲ ਉੱਪਰੋਂ। ਤੁਸੀਂ ਦਾਮਾ ਤੁਸੀਂ ਆਪ ਖੜੋ, ਆਪਣੇ ਮੋਢਿਆਂ ਤੇ ਖੜੋ, ਕਿਸੇ ਦੇ ਮੋਢਿਆਂ ਤੇ ਚੜ੍ਹ ਕੇ ਜਾਣ ਦੀ ਤੁਹਾਨੂੰ ਕਿਆ ਇੰਨੀ ਲੋੜ ਪਈ ਹੋਵੇ ਜਿਹੜੀ ਤੁਸੀਂ ਕਿਸੇ ਦੇ ਮੋਢਿਆਂ ਤੇ ਚੜ੍ਹ ਕੇ ਬੰਦੂਕਾਂ ਚਲਾਉਣ ਲੱਗੇ ਹੋ ਆ। ਇਹ ਹਜੇ ਉੱਥੇ ਵਾਰਡ ਨੰਬਰ ਅੱਠ ਦੇ ਵਿੱਚ ਖੜੀ ਸੀਗੀ, ਮੈਂ ਉਹਨੂੰ ਬਾਈ ਨੂੰ ਕਹਿ ਤਾਂ ਦਿੱਤਾ ਜੇ ਕਿਸੇ ਦੀ ਵੀਡੀਓ ਫੋਟੋ ਮੂਹਰੇ ਆਈ ਤੇ ਕਾਰਵਾਈ ਕਰਨ ਨੂੰ ਮਿੱਤਰਾ ਤਿਆਰ ਰਹੀਂ, ਮੈਂ ਤੇਰੇ ਪਰ ਐਨ ਚੰਗੀ ਤਰ੍ਹਾਂ ਐਕਸ਼ਨ ਲਊਂਗਾ। ਗੱਲ ਇਹ ਲੋਗੋ ਦੀ ਨਹੀਂ, ਗੱਲ ਮੇਰੀ ਇੱਜ਼ਤ ਦੀ ਆ, ਠੀਕ ਹੈ ਨਾ। ਇਹ ਛੋਟਾ ਲੋਗੋ ਨਹੀਂ, ਇਹ ਕਰੋੜਾਂ ਅਰਬਾਂ ਦੇ ਵਿੱਚ ਲੋਗੋ ਆ, ਇਹ ਕਰੋੜਾਂ ਅਰਬਾਂ ਦੇ ਵਿੱਚ ਲੋਕਾਂ ਦੇ ਚੈਨਲ, ਮੇਰਾ ਚੈਨਲ ਫੈਲਿਆ ਹੋਇਆ ਵਾ। ਫਿਰ ਨਾ ਦੂਜਿਆਂ ਦੇ ਮੋਢਿਆਂ ਤੇ ਚੜ੍ਹ ਚੜ੍ਹ ਕੇ ਨੱਚਿਆ ਨਾ ਕਰੋ, ਜੇ ਹੈਗਾ ਦਮ ਨਾ ਫਿਰ ਸਟਾਰਟ ਰੱਖਿਆ ਕਰੋ ਕੰਮ ਆਪਣਾ। ਮੈਨੂੰ ਸਿੱਧਾ ਟੱਕਰ ਨਹੀਂ ਜੇ ਤੇਰੇ 'ਚ ਦਮ ਹੋਇਆ ਤਾਂ। ਯਾਰ ਮਾੜੀ ਮੋਟੀ ਸ਼ਰਮ ਕਰੋ ਤੁਸੀਂ। ਮੈਂ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ, ਮੇਰਾ ਘਰ ਦੇਖੋ ਜਾ ਕੇ ਕਿੰਨੀ ਮੈਂ ਮਿਡਲ ਕਲਾਸ ਫੈਮਿਲੀ ਦੇ ਉੱਪਰੋਂ ਇੱਥੇ ਤੱਕ ਪਹੁੰਚਿਆ ਹਾਂ। ਉਹ ਸਾਲੀ ਝਬਰੀਟ ਮਾਰ ਦਿੱਤੀ। ਗੱਲ ਝਬਰੀਟ ਦੀ ਵੀ ਨਹੀਂ ਹੈਗੀ, ਗੱਲ ਹੈਗੀ ਵੀ ਉਹ ਲੋਗੋ ਆ ਕਰੋੜਾਂ ਦੇ ਵਿੱਚ ਆ ਲੋਗੋ, ਠੀਕ ਹੈ ਨਾ। ਉਹ ਚੈਨਲ ਖੜਾ ਕੀਤਾ ਤਾਂ ਮੈਂ ਮਿਹਨਤ ਨਾਲ ਖੜਾ ਕੀਤਾ, ਤੇ ਜਿੱਥੇ ਮਰਜ਼ੀ ਪੁੱਛ ਲਿਓ ਮੇਰਾ ਨਾਮ, ਜਿਹੜੇ ਏਰੀਏ 'ਚ ਮਰਜ਼ੀ ਵੀ ਬਿੰਦੂ ਖਰੌੜੀਆ ਕੌਣ ਆ, ਤੇ ਅੱਜ balachaur ਕੱਲ੍ਹ ਬਣਿਆ ਬਿੰਦੂ ਖਰੌੜੀਏ ਤੋਂ।
ਸਾਲੇ ਪਤਾ ਨਹੀਂ ਕੱਲ੍ਹ ਹੀ ਇੰਨੀ ਜੈਲਸੀ ਕਰਦੇ, ਪਤਾ ਨਹੀਂ ਸਾਲਿਆਂ ਨੂੰ ਕਿਆ ਇੰਨੀ ਦੂਜੀ ਪਈ ਉਹ। ਯਾਰ ਬਾਈ ਤੁਸੀਂ ਦੱਸੋ ਹੁਣ ਕਮੈਂਟ ਕਰਕੇ ਆਪ ਦੱਸਿਓ ਵੀ ਮੈਂ ਜੇ ਗਲਤ ਬੋਲਦਾ ਹੋਵਾਂ ਨਾ, ਇੱਕ ਇੱਕ ਸ਼ਬਦ ਮੇਰਾ ਸੱਚਾ ਆ। ਆਹ ਮਾੜੀ ਮੋਟੀ ਸ਼ਰਮ ਕਰਿਆ ਕਰੋ ਵੀ ਆਹ ਚੀਜ਼ਾਂ ਤੁਹਾਨੂੰ ਇਹ ਵਫਾ ਨਹੀਂ ਦਿੰਦੀਆਂ ਹੈਗੀਆਂ। ਪਰਮਾਤਮਾ ਦੇਖਦਾ ਆ, ਕਿਸੇ ਨਾਲ ਕਰੂੰਗੇ ਇੱਥੇ ਭਰੂੰਗੇ। ਮੈਨੂੰ ਤਾਂ ਗੱਲ ਨਹੀਂ ਸਮਝ ਆਉਂਦੀ, ਇਹ ਛੋਟੀ ਜਿਹੀ ਸਕੂਟਰੀ ਤੋਂ ਤੁਸੀਂ ਲੈਣਾ ਕਿਆ? ਉਹ ਲੈ ਨਿੱਕੀ ਜਿਹੀ ਸਕੂਟਰੀ ਚੱਲ ਹੈ। ਪ੍ਰਾਹੁਣਾ ਮੇਰੇ ਹਿਸਾਬ ਨਾਲ ਵੀ ਚੁੱਭਦਾ ਆ, ਘੁੰਮਦਾ ਵੀ ਸਾਡਾ ਪ੍ਰਾਹੁਣਾ ਘੁੰਮਦਾ ਚੁੱਭਦਾ ਸਾਲੇ ਨੂੰ ਹਨਾ। ਮੈਂ ਫੇਰ ਤੋਂ ਦੁਬਾਰਾ ਮੇਰੀ ਮੈਂ ਮੈਂ ਹੁਣ ਕਹਿੰਦਾ ਤੈਨੂੰ ਵੀ ਜੇ ਮੈਨੂੰ ਉੱਥੇ ਵੀਡੀਓ ਫੋਟੋ ਆ ਗਈ ਮਿੱਤਰਾ, ਕਾਰਵਾਈ ਕਰ ਕਰਵਾਉਣ ਨੂੰ ਤਿਆਰ ਰਹੀਂ। ਤੇ ਮੈਂ ਤੈਨੂੰ ਦੱਸਤੀ ਗੱਲ, ਮੈਂ ਚੁੱਪ ਬੈਠਣ ਵਾਲਾ ਬੰਦਾ ਨਹੀਂ ਹੈਗਾ। ਫੇਰ ਕਹਿਣਾ ਸਾਲੇ ਗਾਲਾਂ ਕੱਢਦਾ ਸਾਨੂੰ, ਐ ਸਾਲੇ ਤੁਸੀਂ ਗੰਦੀ ਕਰਤੂਤ ਦੇ ਮਾਲਕ ਆ, ਹੋਰ ਨਹੀਂ ਕੋਈ ਗੱਲ ਹੈਗੀ। ਮੇਰੀ ਮਿਹਨਤ ਨੂੰ ਹੀ, ਮੇਰੀ ਮਿਹਨਤ ਦੇ ਉੱਪਰ ਇਲਜ਼ਾਮ ਲੱਗਣ ਲੱਗੇ ਹੋ, ਇਹ ਐਂ ਕਰਦਾ ਇਉਂ ਕਰਦਾ। ਸਬੂਤ ਤਾਂ ਲਿਆਓ ਨਾ ਤੁਸੀਂ, ਸਬੂਤਾਂ ਨਾਲ ਗੱਲ ਕਰੋ ਜਿਹੜੀ ਗੱਲ ਕਰਨੀ ਹੈ, ਮੇਰੇ ਤੋਂ ਸਬੂਤ ਹੈਗੇ ਆ। ਹੱਦ ਆ ਸਾਲੀ, ਉਹ ਭੈਣ ਚੋ ਉਹਦੇ ਪਰ ਝਬਰੀਟ ਮਾਰ ਕੇ ਰੱਖ ਦਿੱਤੀ ਸਾਲੀ। ਹਜੇ ਮੈਂ ਅੱਧਾ ਘੰਟਾ ਬੜੀ ਸਕੂਟਰੀ ਖੜੀ ਕਰਕੇ ਆਇਆ, ਉਹ ਬੜੀ ਵਧੀਆ ਠੀਕ ਸੀਗੀ। ਸਾਲੇ ਗਾਂਡੂ ਲੋਕ ਪਤਾ ਨਹੀਂ ਕਿਆ ਸਾਲੇ ਸੋਚਦੇ ਕਿਆ ਨਹੀਂ ਸੋਚਦੇ। ਸਾਲੋ ਸ਼ਰਮ ਕਰੋ ਮਾੜੀ ਮੋਟੀ, ਤੁਸੀਂ ਆਪਣੇ ਕੰਮ ਤੱਕ ਮਤਲਬ ਰੱਖੋ, ਤੁਸੀਂ ਕਿਸੇ ਦੀ ਦੁਨੀਆ ਤੋਂ ਕਿਆ ਲੈਣਾ, ਕਿਸੇ ਦੀ ਜ਼ਿੰਦਗੀ ਤੋਂ ਕਿਆ ਲੈਣਾ। ਫੇਰ ਮੇਰੇ ਭਰਾਵਾਂ ਨੂੰ ਫੋਨ ਕਰ ਕਰਕੇ ਕਹਿੰਦੇ ਭਾਜੀ ਵੀਡੀਓ ਡਿਲੀਟ ਕਰਾ ਦਿਓ ਉਹਦੇ ਕੋਲੋਂ, ਗਾਲਾਂ ਕੱਢਦਾ ਉਹ। ਮੈਨੂੰ ਨਾ ਦੱਸੋ ਤੂੰ ਮੈਂ ਕਿਆ ਕਰਨਾ, ਮੈਨੂੰ ਪਤਾ ਜੋ ਮੈਂ ਕਰਨਾ ਉਹ ਕਰਕੇ ਰਹਿਣਾ ਹੈ। ਕੋਈ ਗੱਲ ਨਹੀਂ, ਮੈਨੂੰ ਵੀਡੀਓ ਫੋਟੋ ਵਾਲਾਂ ਦੀ ਤੈਨੂੰ ਸ਼ਰੇਆਮ ਤੇਰਾ ਜਲੂਸ ਕੱਢੂ ਮੈਂ, ਫਿਕਰ ਨਾ ਕਰ ਤੂੰ। ਕਮੈਂਟ ਤੁਹਾਡਾ ਆ ਬਾਈ ਜੀ, ਮੈਂ ਡੀਕਦਾ ਆ, ਮੈਂ ਦੇਖਦਾ ਤੁਸੀਂ ਵੀ ਕਿਆ ਕਹਿਣਾ ਚਾਹੁੰਦੇ ਆ। ਜੇ ਮੈਂ ਗਲਤ ਹੋਇਆ ਮੈਨੂੰ ਗਲਤ ਕਹਿ ਦਿਓ ਵੀ ਤੂੰ ਇੱਥੇ ਗਲਤ ਆ, ਮੈਂ ਕੋਈ ਮੈਨੂੰ ਦੂਆ ਨਹੀਂ ਹੈਗਾ, ਮੈਨੂੰ ਕਮੈਂਟ ਵਿੱਚ ਗਲਤ ਕਹਿ ਦਿਓ ਕਿ ਬਾਈ ਤੂੰ ਇੱਥੇ ਗਲਤ ਆ। ਯਾਰ ਉਹ ਝਬਰੀਟ ਉਹਦੇ ਮੈਂ ਹਜੇ ਅੱਧਾ ਘੰਟਾ ਠੀਕ ਸੀਗੀ, ਉਹ ਲੋਗੋ ਲਵਾਇਆ ਸੀ ਮੈਂ ਛੋਟਾ ਜਿਹਾ, ਮੈਂ ਕਿਹਾ ਚੱਲ pb20balachaur ਦੇ ਚੈਨਲ ਦਾ ਲੋਗੋ ਲਵਾਇਆ ਸੀ, ਉਹ ਸਾਲਾ ਮੇਰਾ ਕੋਈ ਝਬਰੀਟ ਮਾਰ ਗਿਆ ਉਹਦੇ ਉੱਪਰ। ਇੰਨੀਆਂ ਬੇਨਤੀਆਂ ਮੇਰੀਆਂ ਕਬੂਲ ਕਰਿਓ। ਜੇ ਕੋਈ ਇਦਾਂ ਦੇ ਸਾਲੇ ਹੁੰਦੇ ਨਾ ਟਾਊਟ ਬੰਦੇ, ਇਹਨਾਂ ਤੋਂ ਬਚ ਕੇ ਰਿਹਾ ਕਰੋ ਸਾਲਿਆਂ ਕੋਲੋਂ।